ਸੈੜੀ ਦਾ ਨਾਂ ਜੀ ਗੁਰੂ ਰਾਮਦਾਸ ਸਿੰਘ ਸਵਾ ਲੰਗਰ ਹਾਲ। ਕਹਿੰਦਾ ਲੰਗਰ ਲਗਾਇਆ ਜਾਂਦਾ ਹਰ ਸਾਲ ਇੱਥੇ ਜੀ ਹਰ ਸਾਲ ਲੱਡੂਆਂ ਦਾ ਲੰਗਰ ਲਗਾਇਆ ਜਾ ਰਿਹਾ ਜਿਹਦੇ ਵਜੇ ਸਾਡੇ ਸਾਰੇ ਵੀਰ ਜਿਹੜੇ ਸਾਡੀ ਸੋਸਾਇਟੀ ਨੂੰ ਸਪੋਰਟ ਕਰਦੇ ਨੇ ਉਹਦੇ ਵਿੱਚ ਸਾਡੇ ਬੱਚੇ ਸਾਡੇ ਐਨ ਆਰ ਆਈ ਵੀਰ ਜਿੰਨੇ ਵੀ ਸਾਨੂੰ ਸਪੋਰਟ ਕਰਦੇ ਨੇ ਹਰ ਸਾਲ ਦੀ ਤਰ੍ਹਾਂ ਇਹ ਜੀ ਸਾਨੂੰ 7-8 ਸਾਲ ਹੋ ਗਿਆ ਕਈ ਪ੍ਰਕਾਰ ਦੇ ਲੱਡੂ ਜਿਹੜੇ ਆ ਤਿਆਰ ਕੀਤੇ ਜਾਂਦੇ ਨੇ ਚੜਦੀ ਗਲਾਂ ਨਾਲ ਕੋਈ 80 90 ਕਵੰਟਰ ਦਾ ਬਾਈਟੋ ਸਾਨੂੰ ਪਤਾ ਨਹੀਂ ਲੱਗਦਾ ਜੀ ਬਾਈਟ ਕਿੰਨਾ ਹੋ ਜਾਂਦਾ ਕੋਈ ਸਾਡੇ ਕੋਲ ਫੈਂਡ ਦਾ ਟੀਨ ਕੋਈ ਘੋੜਾ ਦਾ ਕੋਈ ਇਧਰ ਦਾ ਕੋਈ ਸਾਰੇ ਖਲੋਤ ਰਲ ਮਿਲ ਕੇ ਜੀ ਇਹ ਪਤਾ ਇੱਕ ਦਿਨ ਤੋਂ ਸਟਾਰਟ ਕਰਦੇ ਆ ਜੀ ਹਫਤਾ ਹਫਤਾ ਨੰਨ ਜਾਂਦਾ ਹੈ ਕਿੰਨਾ ਬੇਸਬਰੀ ਨਾਲ ਇੰਤਜ਼ਾਰ ਹੁੰਦਾ ਇਸ ਦਿੱਤਾ ਜੀ ਇੰਤਜ਼ਾਰ ਤੇ ਬਹੁਤ ਜ਼ਿਆਦਾ ਜੀ ਇਹ ਜਦੋਂ ਮਹੀਨਾ ਚੜ ਜਾਂਦਾ ਜੀ ਸਾਰੇ ਠੀਕ ਤੇ ਆ ਜੀ ਕਿਹੜਾ ਦਿਨ ਦਵਾ ਦਵਾ ਲੱਗ ਕੇ ਆਵੇ ਤੇ ਚੜਦੀ ਕਾਰਾਂ ਜਾਈਏ ਤੇ ਗੁਰੂ ਘਰ ਝੋਲੀਆਂ ਭਰ ਕੇ ਲੈ ਕੇ ਆਈਏ ਕਿੰਨੇ ਭਾਗਾ ਵਾਲੇ ਕੋਈ ਤੁਹਾਡੇ ਹਿੱਸੇ ਜਿਹੜੀ ਇਹ ਸੇਵਾ ਪਈ ਹੈ ਦੇਖੋ ਜੀ ਇਹਦੇ ਸਾਡੇ ਪਿਛਲੇ ਕਰਮ ਚੰਗੇ ਆ ਕਿ ਜਿਹੜੇ ਗੁਰੂ ਰਾਮਦਾਸ ਦੀ ਗੋਦੀ ਵਿੱਚ ਬੈ ਕੇ ਅਸੀਂ ਸੇਵਾ ਦਾ ਆਨੰਦ ਮਾ ਰਹੇ ਆ ਜੀ ਇਸ ਧਰਤੀ ਨੂੰ ਦੁਨੀਆ ਲੋਚਦੀ ਆ ਜੀ ਇਸ ਧਰਤੀ ਨੂੰ ਬਹੁਤ ਬਾਹਰ ਬੈਠੇ ਵਿਦੇਸ਼ਾਂ ਦੇ ਵਿੱਚ ਸਾਡੇ ਬੱਚੇ ਇੰਤਜ਼ਾਰ ਕਰ ਰਹੇ ਆ ਜੀ ਕਦੋਂ ਅਸੀਂ ਆਈਏ ਤੇ ਇੱਥੋਂ ਨਕਮਸਤਕ ਹੋ ਕੇ ਗੁਰੂ ਘਰ ਦੀਆਂ ਖੁਸ਼ੀਆਂ ਪ੍ਰਾਪਤ ਕਰੀਏ ਜੀ ਕਿੰਨੇ ਦਿਨਾਂ ਸੇਵਾ ਚੱਲਦੀ ਗਈ ਇਹ ਸੇਵਾ ਜੀ 18 19 20 21 22 23 ਇੱਕ ਚਾਵੀ ਤਰੀਕ ਨੂੰ ਸਿਰੇ ਅਰਦਾਸ ਕਰਕੇ ਮਹਾਰਦੀ ਕਰਬਾ ਨਾਲ ਲੱਡੂ ਦੀ ਸੇਵਾ ਜਿਹੜੀ ਵਰਤਾਈ ਜਾਂਦੀ ਹੈ ਜੀ ਪੂਰੇ ਉਦਲਾ ਹਾਲ ਤੜੜਾ ਹਾਲ ਪੂਰੇ ਦਰਬਾਰ ਸਾਹਿਬ ਦੇ ਜਿੱਥੇ ਜਿੱਥੇ ਜਿੰਨੇ ਖੜਦੇ ਨੇ ਜੀ ਕੋਈ ਮਨਾਈ ਨਹੀਂ ਆ ਜੀ ਪਾਲਟੀਆਂ ਪਰਫਰ ਜਾਂਦੇ ਨੇ ਸ਼੍ਰੋਮਣੀ ਕਮੇਟੀ ਦਾ ਕਿੰਨਾ ਸਹਿਯੋਗ ਹੁੰਦਾ ਹੈ ਸ਼੍ਰੋਮਣੀ ਕਮੇਟੀ ਦਾ ਬਹੁਤ ਜ਼ਿਆਦਾ ਸਹਿਯੋਗ ਹੈ ਜੀ ਸ਼੍ਰੋਮਣੀ ਕਮੇਟੀ ਹਰ ਤਰ੍ਹਾਂ ਦੀ ਕੋਈ ਸਾਨੂੰ ਲੋੜ ਪਰਤਰਾਂ ਦੀ ਲੋੜ ਕੋਈ ਬਿਜਲੀ ਚ ਫਾਲਟ ਪੈਦੇ ਉਹ ਵੀ ਉਸੇਲੇ ਭੱਜ ਆਉਂਦੇ ਬੰਦੇ ਜੀ ਕੋਈ ਚੀਜ਼ ਤੋਂ ਉਹਨਾਂ ਦੀ ਮਨਾਈ ਨਹੀਂ ਹੈਗੀ ਮਹਿੰਦਰ ਸਾਹਿਬ ਦਾ ਬਹੁਤ ਬਹੁਤ ਸਹਿਯੋਗ ਹੈ ਜੀ ਕਿਸਾ ਪਪੜਾ ਨਾਮ ਦੱਸ ਕੇ ਸੈਕਸ਼ਨ ਨੰਬਰ ਵੈਕੁਰ ਜੀ ਦਾ ਖਾਲਸਾ ਸ੍ਰੀ ਵੈਕੁਰ ਜੀ ਕੀ ਫਤਿਹ ਜੀ ਮੇਰਾ ਨਾਮ ਲਖਵਿੰਦਰ ਸਿੰਘ ਪਿੰਡ ਪਠੜ ਭਾਈ ਕੇ ਸਾਡੀ ਸ੍ਰੀ ਗੁਰੂ ਰਾਮਦਾਸ ਸੇਵਾ ਸੁਸਾਇਟੀ ਪਿਛਲੇ 7-8 ਸਾਲਾਂ ਤੋਂ ਸ੍ਰੀ ਗੁਰੂ ਗ੍ਰੰਥ ਸਾਹਿਬ ਪ੍ਰਕਾਸ਼ ਪੂਰਵ ਬੜੀ ਸਰਦਾ ਭਾਵਨਾ ਨਾਲ ਮਨਾਉਂਦੀ ਆ ਰਹੀਆਂ ਨਾ 1 ਸਤੰਬਰ 1604 ਨੂੰ ਸ੍ਰੀ ਗੁਰੂ ਅਰਜਨ ਦੇਵ ਪਾਤਸ਼ਾਹ ਨੇ ਆਦ ਗ੍ਰੰਥ ਸਾਹਿਬ ਦੀ ਸਥਾਪਨਾ ਕੀਤੀ 557 ਪ੍ਰਕਾਸ਼ ਪੂਰਵ ਸਿੱਖ ਸੰਗਤ ਬੜੀ ਸ਼ਰਧਾ ਭਾਵਨਾ ਨਾਲ ਮਨਾਉਣ ਦੀ ਜਾ ਰਹੀ ਹੈ ਇਹ ਲੱਡੂਆਂ ਦੀ ਸੇਵਾ ਪਿਛਲੇ 7-8 ਸਾਲਾਂ ਤੋਂ ਸਾਡੀ ਸੇਵਾ ਸੁਸਾਇਟੀ ਕਰਦੀ ਆ ਰਹੀ ਹੈ 18 ਤਰੀਕ ਨੂੰ 18 ਅਗਸਤ ਨੂੰ ਇਹ ਸੇਵਾ ਸ਼ੁਰੂ ਕਰ ਲਈ ਸੀ ਜੋ 24 ਅਗਸਤ ਤੱਕ ਚੱਲੇਗੀ ਜੀ 24 ਅਗਸਤ ਨੂੰ ਸਵੇਰੇ ਅਰਦਾਸ ਹੋ ਕੇ ਸ਼ਾਮਾਂ ਤੱਕ ਜਦੋਂ ਤੱਕ ਅੱਠ ਜੋ ਸਾਡਾ ਜਿੰਨਾ ਵੀ ਸਾਡਾ ਬਣਿਆ ਹੋਇਆ ਲੱਡੂਆਂ ਦੀ ਸੇਵਾ ਸਮਾਪਤੀ ਤੱਕ ਚੱਲੇਗੀ ਜੀ ਇਹ ਸੇਵਾ ਘਟ ਤੋਂ ਘਟ ਸਾਡੀ ਇੱਕ ਇੱਕ ਡੇਢ ਹਫ਼ਤਾ ਲਗਾਤਾਰ ਚੱਲਦੀ ਆ ਜੀ ਤੇ 90 100 ਕਵੈਂਟ ਦੇ ਕਰੀਬ ਜਾਣ ਕੇ ਲੱਡੂ ਬਣ ਰਹੇ ਆ ਜੀ ਆਪਣੇ ਐਨ ਆਰ ਆਈ ਵੀਰਾਂ ਦਾ ਕਿੰਨਾ ਦਾ ਸਹੂਤ ਐਨ ਆਰ ਆਈ ਵੀਰ ਜੋ ਪਰਿਵਾਰ ਸਾਡੇ ਨਾਲ ਜੁੜੇ ਹੋਏ ਆ ਉਸ ਤੋਂ ਇਲਾਵਾ ਸ਼੍ਰੋਮਣੀ ਕਮੇਟੀ ਹਮਨ ਬਹੁਤ ਸਹਿਯੋਗ ਕਰਦੀ ਆ ਜੋ ਸਾਡੇ ਬੱਚੇ ਬਾਹਰ ਗਏ ਆ ਉਹਨਾਂ ਨੂੰ ਬੜੀ ਇਸ ਦਿਨ ਦੀ ਬੜੀ ਉਤਸ਼ਾਹਤ ਹੁੰਦੀ ਆ ਉਹ ਆਪਣੀ ਸੇਵਾ ਭੇਜਦੇ ਆ ਜੀ ਐਨ ਆਰ ਆਈ ਵੀ ਸਾਡਾ ਬਹੁਤ ਜ਼ਿਆਦਾ ਸਾਥ ਦੇ ਰਿਹਾ ਸ਼੍ਰੋਮਣੀ ਕਮੇਟੀ ਦਾ ਕਿੰਨਾ ਸਹਿਯੋਗ ਮਿਲਦਾ ਹੈ ਸ਼੍ਰੋਮਣੀ ਕਮੇਟੀ ਦਾ ਬੇਹਦ ਸਹਿਯੋਗ ਹੈ ਜੀ ਹਰ ਤਰ੍ਹਾਂ ਦਾ ਸਹਿਯੋਗ ਹੈ ਜੋ ਵਰਤਨ ਹੋ ਗਿਆ ਏ ਟੂ ਜ਼ੈਡ ਜੋ ਹਨ ਜਿਹੜੀ ਚੀਜ਼ ਦੀ ਰਿਕੁਇਰਮੈਂਟ ਹੁੰਦੀ ਆ ਸਾਡੇ ਪ੍ਰਧਾਨ ਸਾਹਿਬ ਜਾਣਦੇ ਆ ਉਹ ਖੇੜੇ ਮੱਥੇ ਸਾਨੂੰ ਉਸੇ ਲਈ ਸਾਡੀ ਚੀਜ਼ ਦਾ ਹੱਲ ਕਰਦੇ ਆ ਜੀ ਤੇ ਕਿੰਨੀ ਕੀਤੀ ਤੇ ਸੰਗਤਾ ਇੱਥੇ ਬਹੁਤ ਗੀ ਨਹੀਂ ਕਰਦੀ ਸੰਗਤ ਜੀ ਜੀ ਕੋਈ ਬੇਨਤੀ ਨਹੀਂ ਆਪਣੀ ਬਾਕੀ ਸਾਡੀਆਂ ਤੁਸੀਂ ਬੀਬੀਆਂ ਦੇਖ ਹੀ ਲਿਓ ਕਿੰਨੀ ਸਾਧ ਨਾਲ ਨਾਲ ਮਹਾਰਾਜ ਦਾ ਨਾਮ ਜਪਦੀਆਂ ਵਾ ਨਾਲ ਸੇਵਾ ਕਰਦੀਆਂ ਵਾ ਕੋਈ ਕਿਸੇ ਨੂੰ ਕੋਈ ਬੰਦਸ਼ ਨਹੀਂ ਆ ਕਿ ਕਿੰਨਾ ਚਿਰ ਸੇਵਾ ਕਰਨੀ ਪਰ ਬੀਬੀਆਂ ਸਵੇਰ ਤੋਂ ਸ਼ਾਮ ਤੱਕ ਸੇਵਾ ਕਰਦੀਆਂ ਜੀ ਲੱਡੂ ਕਿੰਨੇ ਬਣਾ ਕੇ ਲੱਡੂ ਤਿਆਰ ਕੀਤੇ ਲੱਡੂ ਦੋ ਪ੍ਰਕਾਰ ਦੇ ਆਪਣੇ ਹੁੰਦੇ ਤਿਆਰ ਬਾਬਾ ਜੀ ਕਿੰਨੇ ਕੁਆਂਟਲ ਲੱਗ ਕੀਤਾ ਯਾਰ ਕਮੈਂਟ ਲਾ ਬਾਬਾ ਜੀ ਇਹ ਆਪਣਾ 80 90 ਕੁਆਂਟਲ ਜਾਣਗੇ ਤਕਰੀਬ ਬਣ ਜਾਂਦੇ ਆ ਜੀ